ਜਿਹੜੇ ਤੁਹਾਨੂੰ ਲਗਾਤਾਰ ਦੱਸਿਆ ਮੈਂ ਇਲਾਕੇ ਦੇ ਮੰਤਰੀ ਵੀ ਆਏ ਹੋਣ ਤੇ ਹੋਰ ਵੀ ਸ਼ਖੀਧਾ ਆਈਆਂ ਨੇ ਕਿਸ ਤਰ੍ਹਾਂ ਵੀ ਕਰ ਰਹੇ ਹੋ ਜੀ ਮੈਨੂੰ ਬੜਾ ਮਾਣ ਮਹਿਸੂਸ ਹੋ ਰਿਹਾ ਕਿ ਇੰਡਸਟਰੀਅਲ ਮਿਨਿਸਟਰ ਜਿਹੜੇ ਤਰ੍ਹਾਂ ਕੋਈ ਸੌਂ ਸਾਡੇ ਕੋਲ ਆਏ ਨੇ ਕਿ ਐਕਸ ਰਾਜ ਸਭਾ ਦੇ ਐਮਪੀ ਸਾਹਿਬ ਨੇ ਦੋਲਨ ਸਾਹਿਬ ਇਹਨਾਂ ਨੇ ਸਾਡੀ ਪਰਿਵਾਰਿਕ ਕਿਸਾਨਾਂ ਚ ਇਹ ਸਾਰੇ ਸਾਨੂੰ ਸ਼ੁਭ ਕਾਮਨਾਵਾਂ ਦੇਣਾ ਆਏ ਨੇ ਸਾਡੇ ਦੀ ਦੁਆ ਕਰਨਾ ਆਏ ਨੇ ਤੁਹਾਨੂੰ ਬੜਾ ਅੱਛਾ ਲੱਗ ਰਿਹਾ ਕੀ ਕਹਿਣਾ ਚਾਹੋਗੇ ਤੁਸੀਂ ਜਿਹੜੀ ਨਵੀਂ ਜੁਥ ਹੈਗੀ ਜਿਵੇਂ ਕਿ ਫੋਰਨ ਜਾ ਰਹੀ ਹੈ ਤੇ ਉਰੇ ਬੱਚੇ ਆਪਣੀ ਪੜਾਈ ਨਹੀਂ ਕਰ ਰਹੇ ਜੀ ਮੈਂ ਤਾਂ ਯੂਥ ਨੂੰ ਇਹ ਸਲਾਹ ਦੇਣਾ ਚਾਹੁੰਦਾ ਕਿ ਜੇ ਉਹ ਭਾਰਲਣ ਤਾਂ ਇੱਥੇ ਵੀ ਰੋਜ਼ਗਾਰ ਦੇ ਮੌਕੇ ਸਿੱਖਿਆ ਦੇ ਮੌਕੇ ਕਾਫੀ ਨੇ ਤੇ ਉਹਨਾਂ ਨੂੰ ਦੇਸ਼ ਵਿੱਚ ਕਈ ਸੰਸਥਾਵਾਂ ਜਿਵੇਂ ਯੂਪੀਐਸਸੀ ਆ ਪੀਪੀਐਸਸੀ ਆ ਐਨਡੀਏ ਹੈਗੀ ਆ ਉਹ ਕਾਫੀ ਐਗਜ਼ਾਮ ਕੰਡਕਟ ਕਰਾਉਂਦੇ ਨੇ ਜਿਦੇ ਨਾਲ ਤੁਸੀਂ ਹਾਈਐਸਟ ਜਿਹੜੇ ਆਫੀਸਿਸ ਨੇ ਦੇਸ਼ ਦੇ ਉਹਨਾਂ ਵਿੱਚ ਜਾ ਕੇ ਦੇਸ਼ ਸੇਵਾ ਲਈ ਸਮਰਪਿਤ ਹੋ ਸਕਦੇ ਹੋ ਦੇਸ਼ ਲਈ ਵਧੀਆ ਫੈਸਲੇ ਲੈ ਸਕਦੇ ਹੋ ਜੁਆ ਆਪਣੇ ਪੰਜਾਬ ਲਈ ਫੈਸਲੇ ਲੈ ਸਕਦੇ ਹੋ ਪੰਜਾਬ ਦੀਆਂ ਸਮੱਸਿਆਵਾਂ ਨੂੰ ਦੂਰ ਕਰ ਸਕਦੇ ਹੋ ਤੇ ਯੂਥ ਨੂੰ ਇਸ ਵਾਰ ਸਿਰ ਵੀ ਧਿਆਨ ਦੇਣਾ ਚਾਹੀਦਾ ਤਾਂ ਕਿ ਉਹ ਇੱਥੇ ਰਹਿ ਕੇ ਦੇਸ਼ ਦੀ ਸੇਵਾ ਕਰੇ ਇਸ ਕਰਕੇ ਜੀ ਅਕਸਰ ਗੱਲ ਹੁੰਦੀ ਹੈ ਬਾਬਾ ਸਾਹਿਬ ਦੀ ਅੰਬੇਕਰ ਜੀ ਦੀ ਸਰਕਾਰ ਨੇ ਵੀ ਜੋ ਸਰਕਾਰ ਬਣੀ ਬਾਬਾ ਸਾਹਿਬ ਤੇ ਭਗਤ ਸਿੰਘ ਦੀ ਬੋਲਣ ਲੱਗੀਆਂ ਨੇ ਤੁਹਾਡੀ ਆਪਣੀ ਸਫਲਤਾ ਦੀ ਗੱਲ ਕਰੀਏ ਕਿੰਨਾ ਕਰੋੜ ਰਹਿਣ ਦੀ ਸ਼ਕਤੀ ਹੈ ਤੁਹਾਡੇ ਸਾਹਮਣੇ ਜੀ ਡਾਕਟਰ ਅੰਬੇਕਰ ਇੱਕ ਜੇ ਪਸਨਲਿਟੀ ਨੇ ਜਿਨ੍ਹਾਂ ਨੇ ਨਾ ਸਿਰਫ ਜਿਹੜੇ ਦਲਿਤਸ ਨੇ ਉਹਨਾਂ ਲਈ ਕੰਮ ਕੀਤਾ ਸਾਰੇ ਤਬਕਿਆਂ ਲਈ ਬਹੁਤ ਵੱਡਾ ਕੰਮ ਕੀਤਾ ਵਮਨ ਏਮਪਾਵਰਮੈਂਟ ਤੇ ਬਹੁਤ ਜਿੱਦਾਂ ਜ਼ਿਆਦਾ ਜ਼ੋਰ ਦਿੱਤਾ ਪਰ ਹੁਣ ਇਹ ਆਪਾਂ ਕਨਸਟੀਟਿਊਸ਼ਨ ਡੇ ਮਨਾਇਆ 14 ਅਪ੍ਰੈਲ ਨੂੰ ਬਾਬਾ ਸਾਹਿਬ ਦੀ ਬਰਥ ਅਨਿਵਰਸੀ ਮਨਾਈ ਹੈ ਤਾਂ ਉਹਨਾਂ ਦੀ ਜ਼ਿੰਦਗੀ 'ਚ ਮੇਰਾ ਕਾਫੀ ਉਹਨਾਂ ਦਾ ਮੇਰੀ ਜ਼ਿੰਦਗੀ 'ਚ ਕਾਫੀ ਵੱਡਾ ਯੋਗਦਾਨ ਰਿਹਾ ਮੈਂ ਹਮੇਸ਼ਾ ਉਹਨਾਂ ਤੋਂ ਇਨਸਪੀਰੇਸ਼ਨ ਲਈ ਹੈ ਜਦੋਂ ਅਨੇ ਕਾਫੀ ਕਿਤਾਬਾਂ ਮੈਂ ਪੜੀਆਂ ਨੇ ਤੇ ਮੈਨੂੰ ਕਾਫੀ ਅੱਛਾ ਲੱਗਦਾ ਹੁਣੇ ਮੈਂ ਮਹਾਰਾਸ਼ਟਰ ਜਾ ਕੇ ਆਇਆ ਤਾਂ ਉਹਨਾਂ ਦਾ ਜਿਹੜਾ ਘਰ ਆ ਜੱਦੀ ਘਰ ਦੇਖ ਕੇ ਆਇਆ ਜਾਂ ਉਹਨਾਂ ਦਾ ਜਿਹੜਾ ਸਥਲ ਸੀਗਾ ਜਿਹੜਾ ਮਹਾਪਰੇ ਨਿਰਵਾਣ ਦਾ ਉਹ ਵੀ ਮੈਂ ਦੇਖ ਕੇ ਆਇਆ ਮੈਨੂੰ ਬੜਾ ਅੱਛਾ ਲੱਗਾ ਬੜਾ ਸੈਕੈਰੀ ਹੈ ਸਭ ਤੋਂ ਪਹਿਲਾਂ ਇਲੈਕਟ੍ਰੋਨਿਕ ਮੀਡੀਆ ਦਾ ਪ੍ਰਿੰਟ ਮੀਡੀਆ ਦਾ ਧੰਨਵਾਦ ਸਾਡੇ ਲਈ ਪੂਰੇ ਪੰਜਾਬੀਆਂ ਲਈ ਪੂਰੇ ਪੰਜਾਬ ਵਾਸੀਆਂ ਲਈ ਮੇਰੇ ਹਲਕੇ ਖੰਨੇ ਦੇ ਲਈ ਔਰ ਮੇਰੇ ਹਲਕੇ ਦੇ ਵਿੱਚ ਪਿੰਡੇ ਪਿੰਕੂ ਮਦੀ ਦੇ ਲਈ ਬੜੇ ਮਾਣ ਵਾਲੀ ਗੱਲ ਹੈ ਕਿ ਸਾਡੇ ਦੇ ਪੂਰੇ ਦੇ ਸਭ ਤੋਂ ਹੋਣਹਾਰ ਸੁਪੁੱਤਰ ਜਸਕਰਨ ਸਿੰਘ ਜੋ ਪਮਰਦੀ ਪਿੰਡ ਤੋਂ ਬਲੋਂਗ ਕਰਦੇ ਨੇ ਜਿਨ੍ਹਾਂ ਨੇ ਇੱਕ ਸਧਾਰਨ ਘਰ ਦੇ ਵਿੱਚ ਜਨਮ ਲੈ ਕੇ ਔਰ ਇੱਕ ਸਧਾਰਨ ਜ਼ਿੰਦਗੀ ਜੀਦੇ ਹੋਏ ਇੱਕ ਛੋਟੇ ਘਰ ਦੇ ਵਿੱਚ ਜਨਮ ਲੈ ਕੇ ਅੱਜ ਐਡਾ ਵੱਡਾ ਨਾਮ ਖੱਟਿਆ ਉਹ ਅੱਜ ਆਈਐਸ ਬਣ ਚੁੱਕੇ ਨੇ ਜਿਹੜੀ ਕਿ ਇੱਕ ਆਪਣੇ ਏਰੀਏ ਤੇ ਲਈ ਬਹੁਤ ਮਾਣ ਵਾਲੀ ਗੱਲ ਹੈ ਇਹਨਾਂ ਦੇ ਦਾਦਾ ਜੀ ਸਰਦਾਰ ਕਰਨੈਲ ਸਿੰਘ ਜੀ ਜੋ ਕਿ ਸਾਬਕਾ ਫੌਜੀ ਨੇ ਜਿਨ੍ਹਾਂ ਨੇ ਪਹਿਲਾਂ ਦੇਸ਼ ਦੀ ਫੌਜ ਦੇ ਵਿੱਚ ਆਪਣਾ ਬਹੁਤ ਵੱਡਾ ਯੋਗਦਾਨ ਅਦਾ ਕੀਤਾ ਇਹਨਾਂ ਦੇ ਪਿਤਾ ਜੀ ਸਰਦਾਰ ਜਗਮੂਨ ਸਿੰਘ ਜੀ ਜੋ ਪੰਜਾਬ ਪੁਲਿਸ ਦੇ ਵਿੱਚ ਬਤੌਰ ASI ਆਪਣੀ ਸੇਵਾ ਨਿਭਾ ਰਹੇ ਨੇ ਬੜੀ ਇਮਾਨਦਾਰੀ ਨਾਲ ਬੜੀ ਡੈਡੀਕੇਸ਼ਨ ਨਾਲ ਆਪਣੀ ਸੇਵਾ ਨਿਭਾ ਰਹੇ ਨੇ ਇਹਨਾਂ ਦੇ ਮਾਤਾ ਜੀ ਅੰਮ੍ਰਿਤਪਾਲ ਕੌਰ ਜੀ ਜੋ ਬਤੌਰ ਹਾਊਸ ਵਾਈਫ ਇਹਨਾਂ ਨੇ ਘਰ ਸੰਭਾਲਿਆ ਔਰ ਜਸਕਰਮ ਸਿੰਘ ਦੀ ਇਸ ਮਿਹਨਤ ਦੇ ਵਿੱਚ ਇਹਨਾਂ ਦੀ ਭੈਣ ਰਮਨਦੀਪ ਕੌਰ ਦਾ ਬਹੁਤ ਵੱਡਾ ਹੱਥ ਹੈ ਜਿਨ੍ਹਾਂ ਨੇ ਇਨਸਪਾਇਰੇਟ ਕੀਤਾ ਭਾਈ ਦੀ ਹਰ ਸਮੇਂ ਪੈਰ ਪੈਰ ਤੇ ਸਪੋਰਟ ਕੀਤੀ ਇਹਨਾਂ ਦੇ ਮਿੱਤਰ ਨਾਲ ਦੇ ਸਾਥੀ ਦੋਸਤ ਜਿਨ੍ਹਾਂ ਨੇ ਹਰ ਵਕਤ ਜਦੋਂ ਜਦੋਂ ਇਹਨਾਂ ਨੂੰ ਜ਼ਰੂਰਤ ਪਈ ਇੱਕ ਭਰਾ ਬਣ ਕੇ ਦੋਸਤ ਬਣ ਕੇ ਸਾਥ ਦਿੱਤਾ ਉਹਨਾਂ ਸਾਰਿਆਂ ਨੂੰ ਅੱਜ ਬਹੁਤ-ਬਹੁਤ ਵਧਾਈ ਹੈ ਪਰਿਵਾਰ ਨੂੰ ਵਧਾਈ ਪੂਰੇ ਇਲਾਕੇ ਨੂੰ ਵਧਾਈ ਬੜਾ ਮਾਣ ਮਹਿਸੂਸ ਹੁੰਦਾ ਹੈ ਅੱਜ ਇਹਨਾਂ ਨੇ ਸਿਰ ਉੱਚਾ ਚੁੱਕਿਆ ਸਾਡੀ ਕੌਨਸਟਿਟੂਐਂਸੀ ਖੰਨਾ ਦਾ ਨਾਮ ਇਹਨਾਂ ਨੇ ਇੱਕ ਵਾਰ ਤੋਂ ਫੇਰ ਚਮਕਾ ਕੇ ਰੱਖਤਾ ਤੋਂ ਇਸ ਗੱਲ ਹੀ ਮੇਰੇ ਨਾਲ ਬੈਠੇ ਜਸਕਰਮ ਸਿੰਘ ਜੀ ਨੂੰ ਮੈਂ ਦਿਲ ਦੀ ਡੂੰਘਾਈ ਤੋਂ ਵਧਾਈ ਦਿੰਦਾ ਹਾਂ ਔਰ ਪ੍ਰਮਾਤਮਾ ਅੱਗੇ ਸੱਚੇ ਪਾਤਸ਼ਾਹ ਅੱਗੇ ਅਰਦਾਸ ਕਰਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਰੱਬ ਪ੍ਰਮਾਤਮਾ ਰਹਿਮਤ ਕਰਨ ਉਹਨਾਂ ਨੂੰ ਕਾਡਰ ਵੀ ਮੈਂ ਤਾਂ ਅਰਦਾਸ ਕਰੂੰਗਾ ਪੰਜਾਬ ਕਾਡਰ ਮੇਲੇ ਤਾਂ ਜੋ ਇਹ ਪੰਜਾਬ ਪੰਜਾਬੀ ਹੋਣ ਦੇ ਨਾਤੇ ਪੰਜਾਬ ਦੀ ਹਰ ਸਮੱਸਿਆਵਾਂ ਨੂੰ ਦਰੋਂ ਸਮਝਦੇ ਨੇ ਪੂਰੇ ਦੇ ਜੰਪਾਲ ਨੇ ਸੋ ਇਸ ਕਰਕੇ ਅਰਦਾਸ ਕਰਾਂਗੇ ਕਿ ਇਹਨਾਂ ਨੂੰ ਪੰਜਾਬ ਕਾਡਰ ਮਿਲੇ ਔਰ ਇਹ ਪੰਜਾਬ ਦੀ ਸੇਵਾ ਕਰਨ ਔਰ ਜਿਵੇਂ ਇਹਨਾਂ ਨੇ ਅੱਜ ਆਈਐਸ ਬਣ ਕੇ ਨਾਮ ਰੋਸ਼ਨ ਕੀਤਾ ਐਵੇਂ ਹੀ ਆਪਣੀਆਂ ਸੇਵਾਵਾਂ ਦੇ ਨਾਲ ਆਪਣੀ ਸਰਵਿਸਿਜ਼ ਦੇ ਨਾਲ ਆਪਣੇ ਇਸ ਇਲਾਕੇ ਨੂੰ ਆਪਣੇ ਖਿੱਤੇ ਨੂੰ ਆਪਣੇ ਪੰਜਾਬ ਨੂੰ ਪੋਰਟ ਚਟਕ ਜਿਸ ਤਰ੍ਹਾਂ ਕਰਤਿਸਕਰਨ ਨੇ ਵੀ ਕਿਹਾ ਸੀ ਕਿ ਸਾਡੇ ਯੂਥ ਕੋਲ ਬਹੁਤ ਮੌਕੇ ਨੇ ਇੱਥੇ ਜੀ ਫੋਰਨਵਲ ਨਾ ਪਰ ਤੁਸੀਂ ਵੀ ਕੀ ਦੋਸਤਾਂ ਕੀ ਮੈਂ ਦਸਕਰਨ ਸਿੰਘ ਜੀ ਨੂੰ ਵੀ ਇਹ ਗੱਲ ਕਹੀ ਹੈ ਵੀ ਤੁਸੀਂ ਅੱਜ ਯੂਥ ਆਈਕਨ ਬਣ ਚੁੱਕੇ ਹੋ ਵੀ ਤੁਸੀਂ ਆਈਕਨ ਹੋ ਤੁਸੀਂ ਤੁਸੀਂ ਵੀ ਇਨਸਪਾਇਰ ਕਰੋ ਪੰਜਾਬ ਦੇ ਯੂਥ ਨੂੰ ਜਿੱਥੇ ਅਸੀਂ ਵੱਖ-ਵੱਖ ਪ੍ਰੋਗਰਾਮਸ ਦੇ ਤਹਿਤ ਯੂਥ ਨੂੰ ਸਕਿੱਲ ਡਿਵੈਲਪਮੈਂਟ ਦੇ ਵਿੱਚ ਲੈ ਕੇ ਆ ਰਹੇ ਹਾਂ ਅਸੀਂ ਸਿੱਖਿਆ ਦੇ ਵਿੱਚ ਬੱਚਿਆਂ ਨੂੰ ਪ੍ਰਮੋਟ ਕਰ ਰਹੇ ਹਾਂ ਸੋ ਐਦਾਂ ਹੀ ਜਿਵੇਂ ਹੁਣ ਅੱਜ ਇਸ ਏਰੀਆ ਦੇ ਵਿੱਚੋਂ ਜਸਕਰਨ ਸਿੰਘ ਨੇ ਆਈਐਸ ਬਣ ਕੇ ਬੜਾ ਨਾਮ ਰੋਸ਼ਨ ਕੀਤਾ ਹੈ ਇਹ ਆਪਣੇ ਨਾਲ ਦੇ ਸਾਥੀਆਂ ਨੇ ਇਹ ਜਾਣ ਤੇ ਜਾ ਕੇ ਇਹ ਇਨਸਪਾਇਰੇਟ ਵੀ ਕਰਨ ਕਿ ਕਿਸੇ ਤਰੀਕੇ ਦੇ ਨਾਲ ਆਪਾਂ ਵੱਧ ਤੋਂ ਵੱਧ ਜਣੇ ਕਿ ਜਿਹੜੇ ਆਫੀਸਰਸ ਨੇ ਆਪਾਂ ਆਪਣੇ ਪੰਜਾਬ ਤੋਂ ਕੱਢ ਸਕੀਏ ਉਸੇ ਦੇ ਚਲਦੇ ਉਸੇ ਦੇ ਤਹਿਤ ਇੱਕ ਪੰਜਾਬ ਸਰਕਾਰ ਨੇ ਵੱਡਾ ਫੈਸਲਾ ਹੋਰ ਵੀ ਲੱਤਾ ਕਿ ਜਿੰਨੇ ਆਈਐਸ ਤੇ ਆਈਪੀਐਸ ਨੇ ਸਾਡੇ ਆਫੀਸਰਸ ਉਹਨਾਂ ਨੂੰ ਅਸੀਂ ਹਰ ਇੱਕ ਸਕੂਲ ਸਰਕਾਰੀ ਸਕੂਲ ਅਡਾਪਟ ਕਰਾਤਾ ਜਿਹਦੇ ਤਹਿਤ ਹਰ ਜਿਵੇਂ ਆਪਾਂ ਬੇਬੀ ਅਡਾਪਟ ਕਰਦੇ ਐਵੇਂ ਉਹਨਾਂ ਨੇ ਸਕੂਲ ਅਡਾਪਟ ਕਰ ਲਿਆ ਆਈਐਸ ਤੇ ਆਈਪੀਐਸ ਨੇ ਆਈਆਰਐਸ ਨੇ ਤਾਂ ਉਹ ਉਸ ਹਰੇਕ ਸਕੂਲ ਦੇ ਵਿੱਚੋਂ ਜਾਣਗੇ ਉੱਥੇ ਜਾ ਕੇ ਬੱਚਿਆਂ ਨੂੰ ਉਹ ਮੰਥਲੀ ਆਪਣੇ ਵੱਲੋਂ ਲੈਕਚਰ ਵੀ ਦੇਣਗੇ ਆਪਣੇ ਵੱਲੋਂ ਉਹਨਾਂ ਨੂੰ ਇਨਸਪਾਇਰਟ ਵੀ ਕਰਨਗੇ ਬੱਚਿਆਂ ਨੂੰ ਰਾਹ ਪਾਣਗੇ ਵੀ ਕਿਸ ਕਿਸ ਤਰੀਕੇ ਨਾਲ ਆਪਾਂ ਕਿਹੜੇ ਕਿਹੜੇ ਪ੍ਰੋਸੈਸ ਜਿਹੜੇ ਪ੍ਰੋਸੀਜਰਸ ਤੇ ਫੋਕ ਲਾ ਕੇ ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਸਫਲ ਹੋ ਸਕਦੇ ਧੰਨ